Son of Son of Kashmir Singh, ਪਿੰਡ?
Kashmir Singh. ਪਿੰਡ ਮਾਛੀਵਾਲ।
ਮਾਛੀਵਾਲ। ਅੱਛਾ, ਇਹ ਪ- ਇਹ ਇਹਨਾਂ ਦਾ ਹੈਗਾ ਜੀ ਘਰ ਆ। ਅਸੀਂ ਇਹ ਵੀਡੀਓ ਬਣਾ ਰਹੇ ਆ ਕਿਉਂਕਿ ਕਿਸੇ ਵੇਲੇ ਪ੍ਰਸ਼ਾਸਨ ਪੁੱਛ ਲੈਂਦਾ ਕਿ ਦੱਸੋ ਜੀ ਕੋਈ ਇਹੋ ਜਿਹਾ ਕੇਸ, ਤੇ ਉਹਦੇ ਵਾਸਤੇ ਅਸੀਂ ਵੀਡੀਓ ਬਣਾ ਰਹੇ। ਇਹ ਆ ਜਿੱਥੇ ਤੁਸੀਂ ਬੰਨ ਟੁੱਟ ਕੇ ਅ, ਇਹ ਇਹਨਾਂ ਦਾ ਘਰ ਆ ਜਿਹੜਾ ਬਿਲਕੁਲ ਅ, ਤਬਾਹ ਹੋ ਚੁੱਕਿਆ। ਅਸੀਂ ਕ- ਰੋਡ ਵੀ ਕਾਫੀ ਆ ਪਾਣੀ ਦਾ, ਅਸੀਂ ਜਾ ਨਹੀਂ ਪਾਵਾਂਗੇ, ਨਹੀਂ ਕਿ ਤੁਹਾਨੂੰ ਨੇੜਿਓਂ ਕੋਸ਼ਿਸ਼ ਕਰਦੇ ਹਾਂ ਦਿਖਾਉਣ ਦੀ। ਇਹ ਹਾਲਾਤ ਨੇ। ਇਧਰਲੇ ਬੰਨੇ ਇਹ ਸੀਗਾ ਇਹਨਾਂ ਦਾ ਅ, ਢਾਰਾ ਸੀਗਾ, ਜਿਹਨੂੰ ਅਸੀਂ ਕਹਿੰਦੇ ਨੇ ਪੰਜਾਬੀ 'ਚ। ਬਿਲਕੁਲ ਸਭ ਕੁਝ ਰੁੜ ਗਿਆ। ਔਰ ਇਹ ਇਹ ਦੇਖਿਓ, ਪੰਜਾਬ ਦੇ ਇਧਰੋਂ ਬਾਰਡਰ ਵੱਲੋਂ ਆ- ਅਸੀਂ ਕਹੀਏ ਆਖਰੀ ਘਰ ਅਸੀਂ ਕਹਿ ਸਕਦੇ ਇਹਨਾਂ ਨੂੰ। ਇਹ ਆ ਇਹਨਾਂ ਦੇ ਨਾਲ ਦੇ ਹੋਰ ਵੀ ਘਰ ਆ ਜਿਹੜੇ। ਬਾਕੀ ਉਹਨਾਂ ਦਾ ਕਹਿਣਾ ਕਿ ਜਦੋਂ ਆਹ ਚੀਜ਼ ਐਡਾ ਨੁਕਸਾਨ ਹੋਇਆ, ਫਿਰ ਉਹ ਸਦਮੇ ਦੇ ਵਿੱਚ ਇਹਨਾਂ ਦੀ ਬੇਟੀ ਦੀ ਵੀ।